ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ stock market di duniya। ਤੇ ਬਹੁਤ ਸਾਰੇ ਦੋਸਤਾਂ ਨੇ ਅਲੱਗ-ਅਲੱਗ ਟਾਈਮ 'ਚ ਪੁੱਛਿਆ ਕਿ ਇੱਕ ਲੌਂਗ ਟਰਮ ਲਈ ਪੋਰਟਫੋਲੀਓ ਬਣਾਉਣਾ ਚਾਹੀਦਾ ਵਾ, ਕਿ ਉਹ ਜੇ ਮੈਂ ਮਤਲਬ ਥੋੜ੍ਹੀ ਬਹੁਤ ਉਹਦੇ 'ਚ ਕੋਈ ਹੈਲਪ ਕਰ ਸਕਾਂ ਤਾਂ। ਤੇ ਕੁਝ ਦੋਸਤਾਂ ਨੇ ਕਿਹਾ ਕਿ 1 ਲੱਖ ਦਾ, ਕਿਸੇ ਨੇ 50,000 ਦਾ ਕਿਹਾ, ਕਿਸੇ ਨੇ 20 ਲੱਖ ਦਾ ਜਾਂ 50 ਲੱਖ ਤੱਕ ਦਾ ਵੀ ਕਿਹਾ, ਉਸ ਤੋਂ ਵੀ ਜ਼ਿਆਦਾ ਕਹੇ ਆ। ਤਾਂ ਸਭ ਤੋਂ ਵਧੀਆ ਟਾਈਮ ਜਿਹੜਾ ਹੁੰਦਾ ਇੱਕ ਲੌਂਗ ਟਰਮ ਪੋਰਟਫੋਲੀਓ ਬਣਾਉਣ ਦਾ, ਤੇ ਵੈਸੇ ਤਾਂ ਇਹ ਆ ਕਿ ਮੈਂ ਹਮੇਸ਼ਾ ਕਹਿੰਦਾ ਕਿ ਹੌਲੀ ਹੌਲੀ ਕਰਕੇ ਐਡ ਕਰਦੇ ਰਹੋ, ਪਰ ਫਿਲਹਾਲ ਜਿਹੜਾ ਮਾਰਕੀਟ ਦਾ ਰੁਖ ਚੱਲ ਰਿਹਾ ਵਾ ਤਾਂ ਇੱਕ ਚੰਗੀ ਅਪਰਚੂਨਿਟੀ ਆ। ਹੁਣ ਇਹ ਪਤਾ ਨਹੀਂ ਕਿ ਇਹ ਕਿੰਨਾ ਟਾਈਮ ਤੱਕ ਇਸੇ ਤਰ੍ਹਾਂ ਹੀ ਚੱਲੂਗਾ, ਬਟ ਸਟਿਲ ਸਾਡੇ ਕੋਲ ਇੱਕ ਅਪਰਚੂਨਿਟੀ ਜ਼ਰੂਰ ਹੈਗੀ ਅੱਜ। ਤੇ ਅੱਜ ਦੇ ਵੀਡੀਓ ਦੇ ਵਿੱਚ ਇਹਨੂੰ ਤੁਸੀਂ ਇਸ ਤਰ੍ਹਾਂ ਵੀ ਸਮਝ ਸਕਦੇ ਹੋ ਕਿ ਇੱਕ ਲੌਂਗ ਟਰਮ ਪੋਰਟਫੋਲੀਓ ਆਪਾਂ ਬਣਾ ਰਹੇ ਹਾਂ ਤੇ ਤਿੰਨ ਭਾਗਾਂ 'ਚ ਇਹਨੂੰ ਵੰਡਾਂਗੇ ਅੱਜ ਦੇ ਆਪਾਂ ਇਸ ਸੈਗਮੈਂਟ ਨੂੰ। ਸਭ ਤੋਂ ਪਹਿਲਾਂ ਆਪਾਂ ਉਹਨਾਂ ਕੰਪਨੀਆਂ ਦੀ ਗੱਲ ਕਰਾਂਗੇ ਜਿਨ੍ਹਾਂ ਦਾ ਮਾਰਕੀਟ ਕੈਪ 10,000 ਕਰੋੜ ਤੋਂ ਜ਼ਿਆਦਾ ਆ। ਤੇ ਦੂਸਰੀ ਗੱਲ ਇਹ ਹੈਗੀ ਆ, ਬਹੁਤ ਸਾਰੀਆਂ ਕੰਪਨੀਆਂ ਨੇ ਇੰਡੀਅਨ ਮਾਰਕੀਟ ਜਿਨ੍ਹਾਂ ਦਾ ਮਾਰਕੀਟ ਕੈਪ ਇਸ ਤੋਂ ਜ਼ਿਆਦਾ ਆ, ਪਰ ਮੈਂ ਅੱਜ ਕੁਝ ਕੰਪਨੀਆਂ ਉਹਨਾਂ ਚੋਂ ਚੁਣੀਆਂ ਨੇ ਜਿਨ੍ਹਾਂ ਦਾ ਮਾਰਕੀਟ ਕੈਪ ਇੱਕ ਤਾਂ 10,000 ਕਰੋੜ ਤੋਂ ਜ਼ਿਆਦਾ ਆ, ਪਰ ਦੂਸਰਾ ਉਹ ਆਪਣੇ ਆਲ ਟਾਈਮ ਹਾਈ ਤੋਂ ਕਾਫੀ ਜ਼ਿਆਦਾ ਥੱਲੇ ਚੱਲ ਰਹੀਆਂ ਨੇ। ਮਤਲਬ ਕਿ ਬਹੁਤ ਵੱਡੀਆਂ ਕੰਪਨੀਆਂ ਪਰ ਜਿਹੜੀਆਂ ਫਿਲਹਾਲ ਮਤਲਬ ਬਹੁਤ ਵਧੀਆ ਡਿਸਕਾਊਂਟ ਦੇ ਉੱਪਰ ਚੱਲ ਰਹੀਆਂ ਨੇ, ਤੇ ਕੋਈ ਵੀ ਦੋਸਤ ਚਾਹੇ ਉਹਨਾਂ ਨੇ ਕਿੰਨੇ ਵੀ ਅਮਾਉਂਟ ਦਾ ਲੌਂਗ ਟਰਮ ਪੋਰਟਫੋਲੀਓ ਬਣਾਉਣਾ ਵਾ, ਉਹ ਇਹਨਾਂ ਨੂੰ ਕੰਸੀਡਰ ਮਤਲਬ ਕਰ ਸਕਦੇ ਆ। ਤਾਂ ਸਭ ਤੋਂ ਪਹਿਲੀ ਕੰਪਨੀ ਮੇਰੀ ਹੈਗੀ ਹੈ ਜੀ KEC international, ਤੇ ਦੂਸਰੀ ਕੰਪਨੀ ਹੈਗੀ ਆ AIA engineering, ਤੀਸਰੀ ਹੈਗੀ ਹੈ ਜੀ BASF India, ਉਸ ਤੋਂ ਬਾਅਦ ਹੈ ਏਸ਼ੀਅਨ ਪੇਂਟਸ, ਫਿਰ ਹਿੰਦੁਸਤਾਨ ਯੂਨੀਲੀਵਰ, ਫਿਨੋਲੈਕਸ ਇੰਡਸਟਰੀਜ਼, ਅਮਾਰਾ ਰਾਜਾ ਬੈਟਰੀ, ਸੈਲੋ ਵਰਲਡ, CELLO Cello, WORLD world, ਫਿਰ ਸੇਰਾ, CERA ਸੇਰਾ, ਉਸ ਤੋਂ ਬਾਅਦ ਫਿਰ CDSL, ਫਿਰ ਹਿੰਦ ਕਾਪਰ, HIND Hind, COPPER copper, ਫਿਰ ਦਿਵਗੀ, ਮੈਂ ਤੁਹਾਨੂੰ ਇਹਦੇ ਸਪੈਲਿੰਗ ਵੀ ਦੱਸ ਦਿੰਦਾ, ਇੱਕ ਸੈਕਿੰਡ, ਮੈਂ ਗਲਤ ਨਾ ਕੁਝ ਕਹਿ ਦਵਾਂ, ਹਾਂ DIVGI, ਉਸ ਤੋਂ ਬਾਅਦ TORQ torque transfer, TRANSFER transfer. ਅਗਲੀ ਆਪਣੀ ਕੰਪਨੀ ਹੈਗੀ ਹੈ ਜੀ Honda India power, HONDA Honda, INDIA India, POWER power. ਫਿਰ ਹੈਗੀ ਹੈ ਜੀ ਡਾਟਾ ਪੈਟਰਨਸ, DATA PATTERNS। ਫਿਰ ਹੈਗੀ ਆ ਮੇਦਾਂਤਾ, ਇਹਨੂੰ ਗਲੋਬਲ ਹੈਲਥ ਵੀ ਕਿਹਾ ਜਾਂਦਾ। ਉਸ ਤੋਂ ਅਗਲੀ ਹੈਗੀ ਆ IRCTC, ਫਿਰ ਮਦਰਸਨ ਸੂਮੀ, ਸੰਵਰਧਨ ਕਰਕੇ ਇਹਨੂੰ ਬੋਲਿਆ ਜਾਂਦਾ ਵਾ। ਦੋ ਕੰਪਨੀਆਂ ਨੇ, ਦੂਸਰੀ ਦੀ ਗੱਲ ਬਾਅਦ ਚ ਕਰਾਂਗੇ ਆਪਾਂ।
ਨਹੀਂ, ਇਕੱਠੀਆਂ ਹੀ ਕਰ ਲੈਂਦੇ ਆ। ਹਾਂ, ਦੋਨੇ ਹੀ ਮੇਰੇ ਖਿਆਲ ਦੇ ਵਿੱਚ ਇਹ 10,000 ਤੋਂ ਉੱਪਰ ਦੇ ਮਾਰਕੀਟ ਕੈਪ ਦੀਆਂ ਨੇ। ਮੈਂ ਇੱਕ ਮਿੰਟ ਚੈੱਕ ਕਰ ਲੈਣਾ। ਸ਼ਾਇਦ ਹਾਂ, ਦੋਨੇ ਹੀ ਇਹ ਉੱਪਰ ਦੀਆਂ ਹੀ ਕੰਪਨੀਆਂ ਨੇ, ਤਾਂ ਇਹ ਦੋਨੇ ਹੀ ਕੰਪਨੀਆਂ ਉਹਦੇ ਵਿੱਚ ਰਹਿਣਗੀਆਂ ਜੀ, ਸੰਵਰਧਨ ਮਦਰਸਨ ਤੇ ਮਦਰਸਨ ਸੂਮੀ ਵਾਇਰਿੰਗ। ਉਸ ਤੋਂ ਬਾਅਦ ਹੈਗੀ ਆ ਸੋਨਾਕੌਮ। ਇਹਦਾ ਇੱਕ ਹੋਰ ਵੀ ਨਾਮ ਹੈਗਾ, ਸੋਨਾ BLW ਕਰਕੇ ਵੀ ਕੁਛ ਹੈ, ਮੈਂ ਤੁਹਾਨੂੰ ਕਲੀਅਰ ਹੀ ਬੋਲ ਦਿੰਦਾ, ਇੱਕ ਮਿੰਟ। SONA ਸੋਨਾ, BLW, ਫਿਰ PRECISION, ਸੋਨਾ BLW precision. ਤੇ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ। ਆਪਣੀ ਅਗਲੀ ਕੰਪਨੀ ਹੈਗੀ ਹੈ ਤੇਗਾ ਇੰਡਸਟਰੀ, TEGA industries. ਫਿਰ ਕੈਮ ਕਰਕੇ ਹੈਗੀ ਆ। ਤੁਸੀਂ ਜੇ ਮੇਰੇ ਖਿਆਲ 'ਚ ਇਕੱਲਾ CAMS ਵੀ ਪਾਓਗੇ ਤਾਂ ਵੀ ਉਹ ਕੰਪਨੀ ਤੁਹਾਡੇ ਸਾਹਮਣੇ ਆ ਜਾਊਗੀ ਉੱਥੇ, ਬਟ ਜੇ ਫੁੱਲ ਫਾਰਮ ਆ ਗਈ ਹੈ ਤਾਂ ਉਹ ਹੈਗੀ ਹੈ ਜੀ ਕੰਪਿਊਟਰ ਏਜ ਮੈਨੇਜਮੈਂਟ। ਕੰਪਿਊਟਰ ਲਿਖ ਦੋਗੇ COMPUTER, computer, age AGE age, management MANAGEMENT। ਅਗਲੀ ਆਪਣੀ ਕੰਪਨੀ ਇਹ ਹੈਗੀ ਆ। ਫਿਰ ਕਰਾਫਟਸਮੈਨ ਆਟੋਮੇਸ਼ਨ, CRAFTSMAN, craftsman, automation AUTOMATION। ਉਸ ਤੋਂ ਅਗਲੀ ਹੈਗੀ ਹੈ ਜੀ ਇੰਡੀਆ ਮਾਰਟ ਇੰਟਰਮੇਸ਼, INDIA India, ਉਹਦੇ ਨਾਲ ਹੀ ਹੈ MART mart, ਫਿਰ INTER inter, MESH mesh. ਉਸ ਤੋਂ ਅਗਲੀ ਕੰਪਨੀ ਹੈਗੀ ਹੈ ਜੀ SKF India. ਫਿਰ ਸੈਨੋਫੀ। ਸੈਨੋਫੀ ਦੋ ਨੇ, ਇੱਕ ਕੰਜ਼ਿਊਮਰ ਆ, ਹੁਣ ਇੱਕ ਦੂਸਰੀ ਹੈਗੀ ਆਪਣੀ ਡਰੱਗਸ ਦੇ ਵਿੱਚ ਹੈਗੀ ਆ, ਤਾਂ ਮੈਂ ਫਿਲਹਾਲ ਲਈ ਡਰੱਗਸ ਦੀ ਗੱਲ ਕਰ ਰਿਹਾ। ਉਸ ਤੋਂ ਬਾਅਦ ਹੈਗੀ ਆ ਰਾਈਟਸ, RITES rights. ਫਿਰ ਇੱਕ ਹੋਰ ਬਹੁਤ ਵੱਡੀ ਕੰਪਨੀ ਆ ZFCV India, ਤੇ ਫਿਰ ਹੈਗੀ ਆ ਵਰਲਪੂਲ ਇੰਡੀਆ। ਇਹ ਆਪਣਾ ਪਹਿਲਾ ਸੈਕਸ਼ਨ ਸੀ ਜਿਹਦੇ ਵਿੱਚ ਉਹ ਕੰਪਨੀਆਂ ਮੈਂ ਸਿਲੈਕਟ ਕੀਤੀਆਂ ਆਪਣੇ ਲਈ ਜਿਹੜੀਆਂ ਮੈਨੂੰ ਐ ਲੱਗ ਰਿਹਾ ਕਿ 10,000 ਕਰੋੜ ਤੋਂ ਉੱਪਰ ਦਾ ਮਾਰਕੀਟ ਕੈਪ ਇਹਨਾਂ ਦਾ ਹੈਗਾ ਤੇ ਜਿਹੜੀਆਂ ਫਿਲਹਾਲ ਬਹੁਤ ਜ਼ਿਆਦਾ ਟੁੱਟੀਆਂ ਹੋਈਆਂ ਕਹਿ ਸਕਦੇ ਹਾਂ punjabi ਸਿੱਧੀ ਭਾਸ਼ਾ ਦੇ ਵਿੱਚ, ਡਿਸਕਾਊਂਟ ਚੱਲ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਕੰਪਨੀਆਂ ਦੀ ਜਿਨ੍ਹਾਂ ਦਾ ਮਾਰਕੀਟ ਕੈਪ 1000 ਤੋਂ ਲੈ ਕੇ 10,000 ਕਰੋੜ ਤੱਕ ਦਾ ਵਾ। ਉਹਨਾਂ ਦੇ ਵਿੱਚ ਮੇਰੀ ਪਹਿਲੀ ਕੰਪਨੀ ਹੈਗੀ ਹੈ ਜੀ ਜਸਟ ਡਾਇਲ, ਤੇ ਦੂਸਰੀ ਕੰਪਨੀ ਹੈ, ਇੱਕ ਸੈਕਿੰਡ ਰੁਕਿਓ ਬਸ, ਹਾਂ, ਪ੍ਰੋਟੀਨ ਈ ਗਵਰਨਮੈਂਟ, PROTEAN, ਉਸ ਤੋਂ ਬਾਅਦ ਸਪੇਸ, ਫਿਰ EGOV technology. ਦੂਸਰੀ ਕੰਪਨੀ ਮੇਰੀ ਇਹ ਸੀਗੀ ਜੀ। ਤੀਸਰੀ ਹੈਗੀ ਹੈ ਸਾਈਐਂਟ DLM, CYIENT DLM। ਫਿਰ ਹੈਗੀ ਆ ਜੀ, ਇੱਕ ਸੈਕਿੰਡ, ਇਹ ਕੰਪਨੀ ਮੇਰੀ ਸੱਤ ਇੰਡਸਟਰੀਜ਼, ਹਾਂ, ਮੈਂ ਖੁਦ ਹੀ ਕਨਫਿਊਜ਼ ਹੋ ਗਿਆ ਜੀ, SAT 7 industries. ਇਹ ਵੀ ਇੱਕ ਬਹੁਤ ਹੀ ਵਧੀਆ ਕੰਪਨੀ ਆ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਅਗਲੀ ਕੰਪਨੀ ਹੈਗੀ ਆ ਯੂਕੇਨ ਇੰਡੀਆ, YUKEN, ਯੂਕੇਨ ਇੰਡੀਆ। ਉਸ ਤੋਂ ਅਗਲੀ ਹੈਗੀ ਹੈ MTAR tech. ਇਹ ਇੱਕ ਬਹੁਤ ਜ਼ਬਰਦਸਤ ਕੰਪਨੀ ਆ ਐਰੋਸਪੇਸ ਡਿਫੈਂਸ, ਪਰ ਫਿਲਹਾਲ ਚਲੋ ਉਧਰ ਆਪਾਂ ਨਹੀਂ ਜਾਂਦੇ। ਅਗਲੀ ਕੰਪਨੀ ਹੈਗੀ ਆ IFGL, ਤੇ ਉਸ ਤੋਂ ਅਗਲੀ ਹੈਗੀ ਆ ਕਰਾਰੋ ਇੰਡੀਆ, CARRARO, ਕਰਾਰੋ। ਇੱਕ ਚੀਜ਼ ਮੈਂ ਤੁਹਾਨੂੰ ਬੋਲ ਦਿੰਨਾ, ਜਿਉਂ-ਜਿਉਂ ਮਾਰਕੀਟ ਕੈਪ ਵੱਡਾ ਹੁੰਦਾ ਕਿਸੇ ਕੰਪਨੀ ਦਾ ਤੇ ਉਵੇਂ ਹੀ ਵੋਲੇਟਿਲਿਟੀ ਘਟ ਜਾਂਦੀ ਆ। ਪਰ ਹੁਣ ਜਿਵੇਂ ਆਪਾਂ ਆ ਗਏ ਛੋਟੀਆਂ ਕੰਪਨੀਆਂ ਤੇ, ਇਹਨਾਂ ਦੇ ਵਿੱਚ ਵੋਲੇਟਿਲਿਟੀ ਜ਼ਿਆਦਾ ਰਹਿੰਦੀ ਆ। ਮਤਲਬ ਵੋਲੇਟਿਲਿਟੀ ਦਾ ਕਿ ਰੇਟ ਬਹੁਤ ਛੇਤੀ ਵੱਧਦੇ ਆ ਤੇ ਬਹੁਤ ਛੇਤੀ ਘਟਦੇ ਆ। ਕਰਾਰੋ ਇੰਡੀਆ ਤੋਂ ਬਾਅਦ ਅਗਲੀ ਕੰਪਨੀ ਹੈਗੀ ਜੀ ਇੰਡੀਅਨ ਹਿਊਮੇ, INDIAHUME, Indian ਹਿਊਮੇ ਇੰਡੀਆ। ਉਸ ਤੋਂ ਅਗਲੀ ਹੈਗੀ ਆ GRM Overseas, ਉਸ ਤੋਂ ਬਾਅਦ OAL, ਉਸ ਤੋਂ ਅਗਲੀ HIL, ਫਿਰ mould tech packaging, MOLD mould TE, ਇੱਕ ਮਿੰਟ ਇੱਥੇ ਮੈਨੂੰ ਦੁਬਾਰਾ ਚੈੱਕ ਕਰ ਲੈਣ ਦਿਓ ਕਿ K ਆ, ਹਾਂ K ਆ, MOLD mould, TEK tech, ਫਿਰ packaging PACKAGING, mould tech packaging. ਉਸ ਤੋਂ ਅਗਲੀ ਕੰਪਨੀ ਹੈਗੀ ਹੈ ਜੀ SW solar, ਫਿਰ ਹੈਗੀ ਆ ਸੰਗੀ ਮੂਵਰਸ, SANGHI Sanghi MOVERS movers, ਫਿਰ DAM capital. ਉਸ ਤੋਂ ਅਗਲੀ ਹੈਗੀ ਆ ਬਾਜੇਲ, BAGEL ਬਾਜੇਲ। ਉਸ ਤੋਂ ਬਾਅਦ ਹੈਗੀ ਆ ਇਥੋਸ, ETHOS ethos limited. ਫਿਰ ਹੈਗੀ ਆ ਪੌਸ਼ਕ, PAUSHAK Paushak limited. ਉਸ ਤੋਂ ਬਾਅਦ ਹੈਗੀ ਆ ਜੀ RHIM ਮੈਗਨੇਸਿਤਾ, RHIM ਲਿਖੋਗੇ ਤਾਂ ਵੀ ਤੁਹਾਨੂੰ ਇਹ ਕੰਪਨੀ ਮੇਰੇ ਖਿਆਲ 'ਚ ਮਿਲ ਜੂਗੀ। ਰੋਲੈਕਸ ਰਿੰਗਸ ਅਗਲੀ, ROLEX Rolex, RINGS rings. ਉਸ ਤੋਂ ਬਾਅਦ ਸੰਸੇਰਾ, SANSERA। ਹੁਣ ਆਪਾਂ ਚੱਲਦੇ ਹਾਂ ਅੱਜ ਦੇ ਆਪਣੇ ਸਭ ਤੋਂ ਅਖੀਰਲੇ ਸੈਗਮੈਂਟ ਵੱਲ ਜੀ। ਉਹ ਹੈਗਾ 1000 ਕਰੋੜ ਤੋਂ ਵੀ ਛੋਟੀਆਂ ਕੰਪਨੀਆਂ, ਮਤਲਬ ਜਿਨ੍ਹਾਂ ਦਾ ਮਾਰਕੀਟ ਕੈਪ ਬਹੁਤ ਹੀ ਜ਼ਿਆਦਾ ਘੱਟ ਆ। ਉਸੇ ਕਾਰਨ ਇਹਨਾਂ ਕੰਪਨੀਆਂ 'ਚ ਹੋਰ ਵੀ ਜ਼ਿਆਦਾ ਵੋਲੇਟਿਲਿਟੀ ਜ਼ਿਆਦਾ ਰਹਿੰਦੀ ਆ। ਇਹ ਕੰਪਨੀਆਂ ਨਵੇਂ ਇਨਵੈਸਟਰ ਨੂੰ ਦਿਲ ਦਾ ਦੌਰਾ ਵੀ ਪਵਾ ਸਕਦੀਆਂ ਨੇ ਜਦੋਂ ਥੱਲੇ ਡਿੱਗਣਗੀਆਂ, ਪਰ ਜਦੋਂ ਉੱਪਰ ਜਾਂਦੀਆਂ ਨੇ ਤਾਂ ਫਿਰ ਉਸੇ ਤਰ੍ਹਾਂ ਦੀ ਇਹਨਾਂ ਦੀ ਜਿਹੜੀ ਚਾਲ ਹੁੰਦੀ ਹੈ ਉੱਪਰ ਜਾਣ ਨੂੰ ਵੀ ਇਹੀ ਰਹਿਣੀ ਆ। ਤਾਂ ਇਹਨਾਂ ਦੇ ਵਿੱਚ ਧਿਆਨ ਨਾਲ ਕੰਮ ਕਰਨਾ ਚਾਹੀਦਾ ਹੁੰਦਾ। ਉਹ ਆਪਾਂ ਹੁਣੇ ਬਾਅਦ ਦੇ ਵਿੱਚ ਗੱਲ ਕਰਦੇ ਹਾਂ, ਪਹਿਲਾਂ ਮੈਂ ਤੁਹਾਨੂੰ ਇੱਕ ਵਾਰ ਕੰਪਨੀਆਂ ਦੇ ਨਾਮ ਦੱਸ ਦਿੰਦਾ। ਇਹਦੇ ਵਿੱਚ ਪਹਿਲੀ ਕੰਪਨੀ ਹੈਗੀ ਹੈ ਜੀ PPAP automatic. ਜਦੋਂ PPAP ਲਿਖੋਗੇ ਸ਼ਾਇਦ ਤਾਂ ਵੀ ਤੁਹਾਨੂੰ ਆਈਡੀਆ ਹੋ ਜਾਊਗਾ। ਅਗਲੀ ਕੰਪਨੀ ਹੈਗੀ ਆ ਮੋਲਡ ਟੈਕ ਟੈਕਨੋਲੋਜੀ। ਹੁਣੇ ਆਪਾਂ ਗੱਲ ਕੀਤੀ ਸੀ ਮੋਲਡ ਟੈਕ ਪੈਕੇਜਿੰਗ ਦੀ, ਹੁਣ ਹੈਗੀ ਆ ਟੈਕਨੋਲੋਜੀ, MOLD mould, TEK tech, ਫਿਰ ਟੈਕਨੋਲੋਜੀ, ਉਹ ਸੇਮ ਸਪੈਲਿੰਗ ਆ ਗਈ। ਉਸ ਤੋਂ ਬਾਅਦ ਡੀਨੋਰਾ, DENORA। ਅਗਲੀ ਕੰਪਨੀ ਹੈਗੀ ਆ ਐਪਟੈਕ, APTECH, ਐਪਟੈਕ। ਉਸ ਤੋਂ ਅਗਲੀ ਹੈਗੀ ਜੀ ਵੈਲਜਨ ਡੈਲੀਸਨ। ਇੱਕ ਸੈਕਿੰਡ, ਮੈਂ ਇਹਦੇ ਵੀ ਤੁਹਾਨੂੰ, ਤਾਂ ਕਿ ਮੈਂ ਕੁਝ ਗਲਤ ਨਾ ਤੁਹਾਨੂੰ ਬੋਲਦਾ, VELJAN ਵੈਲਜਨ, DENISON। ਇਹ ਸੀਗੀਆਂ ਜੀ ਮੇਰੀਆਂ ਅੱਜ ਦੀਆਂ ਇਹ ਕੰਪਨੀਆਂ। ਤੇ ਹੁਣ ਆਪਾਂ ਕੁਝ ਹੋਰ ਗੱਲਾਂ ਕਰਦੇ ਹਾਂ ਕੁਝ ਜ਼ਰੂਰੀ। ਪਹਿਲੀ ਚੀਜ਼ ਇਹ ਹੈਗੀ ਆ, ਇਹ ਮੇਰੇ ਨਿੱਜੀ ਵਿਚਾਰ ਨੇ ਜੀ, ਮੈਂ ਸਿਰਫ ਤੁਹਾਡੇ ਨਾਲ ਇਹਨਾਂ ਨੂੰ ਸਾਂਝੇ ਕੀਤਾ। ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਇਹਨਾਂ ਨੂੰ ਬਾਏ ਕਰੋ। ਇਹ ਉਹ ਨੇ ਜੋ ਮੈਨੂੰ ਫਿਲਹਾਲ ਲਈ ਠੀਕ ਲੱਗ ਰਹੀਆਂ ਨੇ ਕੰਪਨੀਆਂ। ਇਹ ਸਾਰੀਆਂ ਦੀਆਂ ਸਾਰੀਆਂ ਮੈਨੂੰ ਚੰਗੀਆਂ ਲੱਗੀਆਂ, ਅੱਡ ਅੱਡ ਮਾਰਕੀਟ ਕੈਪ 'ਚ ਨੇ। ਅਗਲੀ ਚੀਜ਼ ਇਹ ਹੁੰਦੀ ਆ, ਜੋ ਮੇਰਾ ਨਿੱਜੀ ਤਜਰਬਾ ਹੈ ਆਪਣਾ, ਉਹ ਇਹ ਹੈ, ਜੇ ਕੋਈ ਦੋਸਤ ਐਵੇਂ ਦੇ ਆ ਜਿਹਨਾਂ ਕੋਲ ਜ਼ਿਆਦਾ ਮਤਲਬ ਅਮਾਉਂਟ ਹੈਗੀ ਆ, ਜੇ ਉਹ ਇਹਨਾਂ ਸਾਰਿਆਂ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਆ ਜਾਂ ਥੋੜ੍ਹਾ ਵੀ ਹਰੇਕ 'ਚ ਥੋੜ੍ਹਾ ਥੋੜ੍ਹਾ ਕਰਨਾ ਚਾਹੁੰਦੇ ਆ, ਤਾਂ ਮੇਰੇ ਖਿਆਲ 'ਚ ਜ਼ਿਆਦਾ ਆਪਾਂ ਨੂੰ ਇਨਵੈਸਟ ਕਰਨਾ ਚਾਹੀਦਾ ਹੁੰਦਾ ਉਹਨਾਂ ਕੰਪਨੀ ਜਿਨ੍ਹਾਂ ਦਾ ਮਾਰਕੀਟ ਕੈਪ ਜ਼ਿਆਦਾ ਆ। ਉਹਦਾ ਇੱਕ ਕਾਰਨ ਇਹ ਆ, ਉਹਨਾਂ ਦੇ ਵਿੱਚ ਰਿਸਕ ਫੈਕਟਰ ਘੱਟ ਜਾਂਦਾ, ਕਿਉਂਕਿ ਉਹਨਾਂ ਦੀ ਚਾਲ ਥੋੜ੍ਹੀ ਜਿਹੀ ਸਲੋ ਹੁੰਦੀ ਆ। ਉਹੀ ਸਿੰਪਲ ਤੁਸੀਂ ਆਪਣੇ ਘਰਾਂ ਵਾਲਾ ਸਮਝ ਲਓ, ਬਜ਼ੁਰਗ ਬੰਦਿਆਂ ਦੀ ਚਾਲ ਰਫਤਾਰ ਮੱਠੀ ਹੋ ਜਾਂਦੀ ਆ, ਜਿਹੜੇ ਛੋਟੇ ਬੱਚੇ ਆ ਉਹ ਜ਼ਿਆਦਾ ਭੱਜਦੇ ਆ, ਸੱਟਾਂ ਵੀ ਜ਼ਿਆਦਾ ਖਾਂਦੇ ਆ। ਬਸ ਉਹੀ ਹਿਸਾਬ ਇੱਥੇ ਆ। ਜਿਹੜੀਆਂ 1000 ਕਰੋੜ ਤੋਂ ਛੋਟੀਆਂ ਕੰਪਨੀਆਂ ਨੇ, ਉਹ ਬਿਲਕੁਲ ਛੋਟੇ ਬੱਚੇ ਆ, ਉਹ ਭੱਜਣਗੇ ਵੀ ਬਹੁਤ ਤੇਜ਼, ਸ਼ਰਾਰਤਾਂ ਵੀ ਜ਼ਿਆਦਾ ਨੇ ਤੇ ਸੱਟਾਂ ਵੀ ਜ਼ਿਆਦਾ ਨੇ। ਮਤਲਬ ਉੱਪਰ ਦੀ ਚਾਲ ਵੀ ਬਹੁਤ ਜ਼ਿਆਦਾ ਰਹਿਣੀ ਆ। ਕਈ ਵਾਰੀ ਇਹ ਵੀ ਹੋ ਸਕਦਾ ਕਿ ਇੱਕ ਸਾਲ ਦੇ ਵਿੱਚ ਹੀ ਇਹ ਕੰਪਨੀਆਂ ਕਈ ਵਾਰੀ 5 ਗੁਣਾ ਤੋਂ ਵੀ ਜ਼ਿਆਦਾ, ਈਵਨ 10-10 ਗੁਣਾ ਵੱਧ ਜਾਂਦੀਆਂ ਨੇ, ਪਰ ਜਦੋਂ ਡਿੱਗਦੀਆਂ ਨੇ ਤਾਂ ਫਿਰ ਉਸੇ ਤਰ੍ਹਾਂ ਇਹ ਡਿੱਗ ਵੀ ਪੈਂਦੀਆਂ ਨੇ। ਉਸ ਤੋਂ ਅੱਗੇ ਫਿਰ ਥੋੜ੍ਹੀਆਂ ਆ ਜਾਂਦੀਆਂ 1000 ਤੋਂ 10,000 ਕਰੋੜ, ਫਿਰ ਉਹਨਾਂ ਤੋਂ ਬਾਅਦ ਆ ਜਾਂਦੀਆਂ 10,000 ਕਰੋੜ ਤੋਂ ਵੱਡੀਆਂ। ਤੇ ਅਗਲੀ ਗੱਲ ਇਹ ਹੈਗੀ ਆ ਜੀ, ਇਹ ਸਿਰਫ ਇਹ ਗੱਲ ਆ ਕਿ ਹੁਣ ਇਸ ਟਾਈਮ ਇੱਕ ਮੌਕਾ ਲੱਗ ਰਿਹਾ ਵਾ ਮੈਨੂੰ ਨਿੱਜੀ ਤੌਰ ਤੇ। ਅੱਗੇ ਕੋਈ ਪਤਾ ਨਹੀਂ ਮਾਰਕੀਟ ਕਿੰਨਾ ਟਾਈਮ ਹੋ ਸਕਦਾ, 6 ਮਹੀਨੇ ਹੋ ਸਕਦਾ, ਸਾਲ, ਕਦੋਂ ਤੱਕ ਕਿਸ ਰੁੱਖ ਨੂੰ ਜਾਂਦੀ ਆ। ਪਰ ਇਹ ਕੰਪਨੀਆਂ ਮੈਨੂੰ ਚੰਗੀਆਂ ਲੱਗੀਆਂ ਤਾਂ ਮੈਂ ਤੁਹਾਡੇ ਨਾਲ ਇਹਨਾਂ ਨੂੰ ਸ਼ੇਅਰ ਕਰਤਾ ਕਿ ਭਾਈ ਇਹ ਕੰਪਨੀਆਂ ਵਧੀਆ ਨੇ, ਆਲ ਟਾਈਮ ਹਾਈ ਤੋਂ ਕਾਫੀ ਜ਼ਿਆਦਾ ਥੱਲੇ ਆਈਆਂ ਹੋਈਆਂ ਨੇ। ਬਸ ਇੰਨੀ ਕੁ ਗੱਲਬਾਤ ਸੀ ਇਹਦੇ ਵਿੱਚ। ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਇਹਨਾਂ ਨੂੰ ਖਰੀਦੋ, ਤੁਸੀਂ ਆਪਣਾ ਕੰਮ ਜ਼ਰੂਰ ਕਰੋ। ਹੋਰ ਬਹੁਤ ਸਾਰੇ ਚੈਨਲਸ ਨੇ, ਉੱਥੇ ਵੀ ਦੇਖੋ। ਇੱਕ SOIC, ਹਾਂ, ਉਹਨਾਂ ਨੇ ਉਸ ਦਿਨ ਕਰਕੇ ਮੈਨੂੰ ਦੱਸਤਾ, ਮੈਨੂੰ ਉਹ ਚੈਨਲ ਲੱਭ ਗਿਆ, ਬਹੁਤ ਹੀ ਵਧੀਆ ਉਹ ਲੜਕਾ ਕੰਮ ਕਰ ਰਿਹਾ, ਉਹਨੂੰ ਦੇਖੋ। ਹੋਰ ਵੀ ਜਿੱਥੋਂ ਵੀ ਤੁਹਾਨੂੰ ਕਿਤੋਂ ਵੀ ਇਨਫੋਰਮੇਸ਼ਨ ਮਿਲਦੀ ਆ ਦੇਖੋ, ਆਪਣਾ ਤੁਸੀਂ ਖੁਦ ਮਤਲਬ ਮਾਈਂਡਸੈਟ ਖੁਦ ਬਣਾਓ ਆਪਣਾ। ਤੇ ਜੇ ਅੱਗੇ ਵੀ ਮੈਨੂੰ ਕੋਈ ਕੰਪਨੀਜ਼ ਹੋਰ ਇਸ ਤਰ੍ਹਾਂ ਦੀਆਂ ਮਿਲੀਆਂ ਫਿਲਹਾਲ ਜਿਹੜੀਆਂ ਮੈਨੂੰ ਲੱਗਿਆ ਕਿ ਚੰਗੀਆਂ ਰਹਿਣਗੀਆਂ, ਕਿਉਂਕਿ ਅੱਜ ਮੈਂ ਸਿਰਫ ਉਹਨਾਂ ਕੰਪਨੀਜ਼ ਦੀ ਗੱਲ ਕੀਤੀ ਆ ਜਿਹੜੀਆਂ ਆਲ ਟਾਈਮ ਹਾਈ ਤੋਂ ਬਹੁਤ ਥੱਲੇ ਆਈਆਂ ਹੋਈਆਂ। ਹੋ ਸਕਦਾ ਤੁਸੀਂ ਕੋਈ ਇਹ ਕਹੋ ਕਿ ਹਾਂ ਫਲਾਣੀ ਕੰਪਨੀ ਬਹੁਤ, ਉਹ ਹੈਗੀਆਂ ਨੇ, ਬਹੁਤ ਸਾਰੀਆਂ ਕੰਪਨੀਜ਼ ਨੇ ਜਿਹੜੀਆਂ ਬਹੁਤ ਹੀ ਜ਼ਿਆਦਾ ਵਧੀਆ ਨੇ, ਆਪਣੇ ਆਪਣੇ ਸੈਕਟਰ ਦੀਆਂ ਮਾਰਕੀਟ ਲੀਡਰ ਨੇ। ਮੈਂ ਉਹਨਾਂ ਦੀ ਅੱਜ ਗੱਲ ਨਹੀਂ ਕੀਤੀ, ਮੈਂ ਦੁਬਾਰਾ ਦੱਸ ਦਿੰਦਾ ਕਿ ਸਿਰਫ ਉਹ ਕੰਪਨੀਆਂ ਜਿਹੜੀਆਂ ਦੋ ਚੀਜ਼ਾਂ ਨੂੰ ਪੂਰਾ ਕਰਦੀਆਂ ਨੇ, ਇੱਕ ਤਾਂ ਚੰਗੀਆਂ ਨੇ, ਦੂਸਰਾ ਉਹਨਾਂ ਤੇ ਬਹੁਤ ਜ਼ਿਆਦਾ ਡਿਸਕਾਊਂਟ ਲੱਗਿਆ ਹੋਇਆ। ਤਾਂ ਇਸ ਤਰ੍ਹਾਂ ਦੀ ਸੀਗੀ ਜੀ ਅੱਜ ਦੀ ਆਪਣੀ ਗੱਲਬਾਤ, ਤੇ ਇੱਥੇ ਮੇਰਾ ਵੀਡੀਓ ਖਤਮ ਹੁੰਦਾ। ਤੇ ਮੈਨੂੰ ਲੱਗਦਾ ਕਿ ਤੁਹਾਨੂੰ ਮੈਂ ਸਪੈਲਿੰਗਸ ਵੀ ਬੋਲਤੇ, ਤੇ ਜੇ ਤੁਸੀਂ ਕੋਈ ਉਹਨਾਂ ਦੇ ਵਿੱਚੋਂ ਕੰਪਨੀ ਨੂੰ ਸਰਚ ਕਰੋਗੇ ਤਾਂ ਤੁਹਾਨੂੰ ਉਹ ਲੱਭ ਵੀ ਜਾਊਗੀ। ਤੇ ਅੱਜ ਦੀ ਗੱਲਬਾਤ ਇੱਥੇ ਹੀ ਆਪਣੀ ਮੁੱਕਦੀ ਆ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਜਾਂ ਪਰਸੋਂ ਕਿਸੇ ਹੋਰ ਵੀਡੀਓ ਦੇ ਵਿੱਚ ਤੇ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।